ਲਓ ਜੀ, ਆਵਾਰਾ ਕੁੱਤਿਆਂ ਨੂੰ ਲੈ ਕੇ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਸੁਣਾਇਆ ਗਿਆ ਅਜਿਹਾ ਫੈਸਲਾ, ਜਿਸ ਨੂੰ ਲੈ ਕੇ ਡੌਗ ਲਵਰ ਕਰ ਰਹੇ ਨੇ ਫੈਸਲੇ ਦਾ ਵਿਰੋਧ, ਪਰ ਆਮ ਜਨਤਾ ਨੇ ਕੀਤਾ ਸਵਾਗਤ। ਜੀ ਹਾਂ, ਦੇਸ਼ ਭਰ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਜਾਰੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਰੋਜ਼ਾਨਾ ਅਵਾਰਾ ਕੁੱਤਿਆਂ ਦਾ ਸ਼ਿਕਾਰ ਬਣ ਰਹੇ ਨੇ, ਜਿਸ ਨੂੰ ਲੈ ਕੇ ਹੁਣ ਮਾਣਯੋਗ ਅਦਾਲਤ ਵੀ ਸਖਤ ਨਜ਼ਰ ਆਈ ਅਤੇ ਮਾਣਯੋਗ ਅਦਾਲਤ ਦੇ ਵੱਲੋਂ ਇਸ ਨੂੰ ਲੈ ਕੇ ਆਦੇਸ਼ ਜਾਰੀ ਕੀਤੇ ਗਏ ਨੇ ਕਿ ਅਵਾਰਾ ਕੁੱਤਿਆਂ ਲਈ ਸ਼ੈਲਟਰ ਹੋਮ ਬਣਾਏ ਜਾਣ, ਜਿੱਥੇ ਅਵਾਰਾ ਕੁੱਤਿਆਂ ਨੂੰ ਰੱਖਿਆ ਜਾਵੇ ਅਤੇ ਇਹਨਾਂ ਦੀ ਨਸਬੰਦੀ ਅਤੇ ਟੀਕਾਕਰਨ ਕੀਤਾ ਜਾਵੇ ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋਵੇ। ਬੇਸ਼ੱਕ ਮਾਣਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਲੈ ਕੇ ਡੌਗ ਲਵਰ ਪ੍ਰਦਰਸ਼ਨ ਕਰਦੇ ਨਜ਼ਰ ਆਏ, ਪਰ ਸਰਕਾਰ ਤੋਂ ਵੱਖ-ਵੱਖ ਤਰ੍ਹਾਂ ਦੀਆਂ ਮੰਗਾਂ ਕਰ ਰਹੇ ਨੇ। ਉੱਥੇ ਹੀ ਕੁੱਤਿਆਂ ਦੇ ਵੱਢਣ ਤੋਂ ਪੀੜਤ ਪਰਿਵਾਰ ਨੇ ਇਸ ਫੈਸਲੇ ਨੂੰ ਸਹੀ ਦੱਸਿਆ।
ਪੂਰਾ ਕੀ ਹੋਇਆ ਸੀਗਾ ਜੀ?
ਉਹਨਾਂ ਕੁੱਤੇ ਜੀ ਪਹਿਲਾਂ ਪਿੰਡ 'ਚ ਹਾਦਸਾ ਹੋਇਆ ਸੀਗਾ ਇੱਕ ਪ੍ਰਵਾਸੀ ਪਰਿਵਾਰ ਦੇ ਜਵਾਕ ਨਾਲ।
ਹਾਂਜੀ। ਹਾਂਜੀ।
ਉਹ ਪਤੰਗ ਪਤੰਗ ਲੁੱਟਦਾ ਫਿਰਦਾ ਸੀ। ਉਸ ਦਿਨ ਲੋਕਾਂ ਨੇ ਮੁੱਦਾ ਨਹੀਂ ਚੱਕਿਆ ਸੀਗਾ, ਇੱਕ ਰੌਲਾ ਨਾ ਪਿਆ ਵੀ ਜਵਾਕ ਦੀ ਗਲਤੀ ਹੈ ਖਨੀ ਵੀ ਉੱਧਰ ਚਲਿਆ ਗਿਆ ਦੂਰ ਮਾੜਾ ਜਿਹਾ।
ਅੱਛਾ ਜੀ। ਹਾਂਜੀ। ਹਾਂਜੀ।
ਉਦੋਂ ਬਾਅਦ ਇਹ ਸਾਡੇ ਵਾਲਾ ਜਵਾਕ ਇੱਥੇ ਸਵੇਰ ਦਾ ਟਾਈਮ ਸੀਗਾ, ਉੱਧਰ ਕਿਤੇ ਚਲਿਆ ਗਿਆ ਦੇਖਣ ਕੋਈ ਕੰਮ ਬਸ ਘਰ 'ਚ ਹੀ।
ਆਪਦੇ ਘਰ 'ਚ ਹੀ? ਅੱਛਾ ਜੀ।
ਉਹ ਅਸੀਂ 5-4 ਮਿੰਟ ਜਾਂ ਮੁੜਿਆ ਨਾ, ਜਵਾਕ ਮੁੜਦਾ ਨਹੀਂਗਾ, ਉਹ ਢਾਇਆ ਹੋਇਆ ਕੁੱਤਿਆਂ ਦਾ।
ਅੱਛਾ ਜੀ।
ਕੁੱਤਿਆਂ ਨੇ ਅਟੈਕ ਕਰਤਾ ਬਸ, ਉਹ ਉਸੇ ਕੁੱਤਿਆਂ ਨੇ।
ਅੱਛਾ। ਅੱਛਾ ਜੀ।
ਬਾਅਦ ਚ ਰੌਲਾ ਰੂਲਾ ਪਈ ਗਿਆ ਬਸ, ਉਹਨੇ ਦਿਨ ਪ੍ਰਸ਼ਾਸਨ ਵੀ ਫਿਰੀ ਗਿਆ, ਮੁੜ ਕੇ ਕਿਹੜਾ ਬਾਤ ਪੁੱਛਦਾ ਜੀ।
ਅੱਛਾ ਜੀ। ਅੱਛਾ, ਹੁਣ ਜਿਹੜਾ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ ਕਿ ਇਹਨਾਂ ਕੁੱਤਿਆਂ ਨੂੰ ਜਿਹੜਾ ਵਾ ਸ਼ੈਲਟਰ ਹੋਮ ਬਣਾਏ ਜਾਣ ਤਾਂ ਕਿ ਆਮ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀ ਨਾ ਆਉਣ, ਕਿਉਂਕਿ ਕਹਿੰਦੇ ਕੁੱਤੇ ਵੱਢਦੇ ਨੇ ਤੇ ਵੱਡੀ ਗਿਣਤੀ ਵਿੱਚ ਲੋਕਾਂ ਦੀ ਜਿਹੜੀ ਹੈ ਇਸ ਦੇ ਨਾਲ ਮੌਤ ਵੀ ਹੁੰਦੀ ਹੈ।
ਨਹੀਂ, ਗੌਰਮੈਂਟ ਕਰੂ ਤਾਂ ਸਹੀ ਜੀ, ਪਰ ਲੋਕਾਂ ਨੇ ਇਸੇ ਕੰਮ ਨੂੰ ਮੁੱਦਾ ਬਣਾ ਕੇ ਹੀ ਪੈਸੇ ਪੂਸੇ ਹਜ਼ਮ ਕਰ ਜਾਣੇ ਨੇ।
ਅੱਛਾ ਜੀ।
ਸੁਪਰੀਮ ਕੋਰਟ ਨੇ ਦੇਖਣਾ ਹੋਣਾ ਵਾ ਹੈ ਜੀ। ਅਸਲੀ ਤਾਂ ਜੱਜਾਂ ਨੇ ਤਾਂ ਉੱਥੇ ਕੁਰਸੀ ਤੇ ਬੈਠੇ ਆਰਡਰ ਕਰਤਾ, ਦੇਖਣਾ ਤਾਂ ਆਮ ਜਨਤਾ ਨਹੀਂ ਆ, ਲੋਕਾਂ ਦੀ ਇਹ ਹਿੰਮਤ ਆ।
ਅੱਛਾ, ਜਿੱਦਾਂ ਡੌਗ ਲਵਰ ਕਹਿ ਰਹੇ ਨੇ, ਇਸ ਦਾ ਵਿਰੋਧ ਕਰ ਰਹੇ ਨੇ, ਉਹ ਕਹਿੰਦੇ ਵੀ ਇਹਨੂੰ ਇਹ ਵੀ ਜਾਨਵਰ ਵੀ ਇਹਨਾਂ 'ਚ ਵੀ ਜਾਨ ਆ।
ਜਾਨਵਰ ਜਾਨ ਆ ਜੀ, ਜੇ ਹੁਣ ਵੱਢਣਗੇ, ਖਰਾਬੀ ਕਰਨਗੇ, ਜਾਂ ਬੰਦਿਆਂ 'ਚ ਵੀ ਜਾਨ ਆ ਵਿੱਚ, ਬੰਦੇ ਵੀ ਹੁਣ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਸਜ਼ਾ ਦੇ ਦਿੰਦੇ ਨੇ, ਦਿੰਦੇ ਨਹੀਂ ਗੇ।
ਅੱਛਾ ਜੀ। ਹਾਂਜੀ।
ਜਿਵੇਂ ਹੁਣ ਬੰਦਾ ਕੋਈ ਗਲਤ ਕੰਮ ਕਰਦਾ ਫਿਰ ਉਹਨੂੰ ਸਜ਼ਾ ਦਿੰਦੇ, ਫਿਰ ਇਹਨਾਂ ਨੂੰ ਵੀ ਚਾਹੀਦੀ ਆ, ਜੇ ਇਹ ਬੇਜ਼ਬਾਨ ਨੇ ਸਜ਼ਾ ਤਾਂ ਬਣਦੀ ਆ।
ਅੱਛਾ। ਅੱਛਾ, ਲੱਗਦਾ ਕਿ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਸਹੀ ਲਿਆ ਗਿਆ?
ਹਾਂ ਜੀ, ਸਹੀ ਆ।
ਅੱਛਾ, ਤੁਸੀਂ ਜਿਸ ਤਰ੍ਹਾਂ ਤੁਹਾਡਾ ਜਿਹੜਾ ਕਹਿੰਦੇ ਪਰਿਵਾਰ ਵੀ ਪੂਰਾ ਤਰ੍ਹਾਂ ਟੁੱਟ ਗਿਆ ਇੱਕਦਮ
ਹਾਂ ਜੀ, ਟੁੱਟ ਗਿਆ, ਵਿਛੜ ਗਿਆ ਬਸ।
ਬੇਟੇ ਦੀ ਮੌਤ ਤੋਂ ਬਾਅਦ ਤੇ ਮਿਸਿਸ ਤੁਹਾਡੀ ਅਲੱਗ ਹੋ ਗਈ।
ਹਾਂਜੀ, ਉਹ ਹਾਂ ਜੀ ਚਲੀ ਗਈ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਕੀ ਕਹਿੰਦੇ ਹੋ ਲੋਕਾਂ ਨੂੰ ਵੀ ਕਿਸ ਤਰ੍ਹਾਂ ਜਿਹੜਾ ਇਸ ਦਾ ਹੱਲ ਹੈ, ਕੋਈ ਹੋਰ ਹੱਲ ਨਜ਼ਰ ਆਉਂਦਾ ਜਾਂ ਇਹੀ ਹੱਲ ਹੈ?
ਹੱਲ ਤਾਂ ਜੀ ਗੌਰਮੈਂਟ ਜੇ ਧਿਆਨ ਦੇਣਗੇ ਲੋਕ, ਲੋਕਾਂ ਨੇ ਹਿੰਮਤ ਕਰਨੀ ਹੈ ਜੀ।
ਅੱਛਾ ਜੀ।
ਗੌਰਮੈਂਟ ਨੇ ਤਾਂ ਆਰਡਰ ਕਰਤੇ, ਵਧੀਆ ਗੱਲ ਹੈ ਜਿਹੜਾ ਇਹ ਫੜਨ ਬਈ ਇਹਨਾਂ ਨੂੰ ਇੱਕ ਪਾਸੇ ਰੱਖਣ।
ਠੀਕ ਹੈ। ਅਸੀਂ ਦੇਖਿਆ ਕਹਿੰਦੇ।
ਬਸ ਇੱਥੋਂ ਬਾਹਰ ਨਿਕਲ ਗਏ, ਇੱਥੇ ਅੱਗੇ ਵੀ ਫਿਰਦਾ ਹੀ ਆ, 11 ਸਾਲ ਦਾ ਇੱਥੇ ਹੀ ਹੋਇਆ।
ਹਾਂਜੀ।
ਉਹ ਜਿੱਦਣ ਦਾ ਹਸਨਪੁਰ ਹੋਇਆ ਉਦਣ ਦਾ ਮੈਂ ਤਾਂ ਰਾਖੀ ਰੱਖਦੀ ਸੀ।
ਹਾਂਜੀ।
ਇੰਨਾ ਚਿਰ ਤੁਹਾਨੂੰ ਜਿੰਨਾ ਚਿਰ ਹੋਇਆ ਇੰਨਾ ਚਿਰ ਹੋਇਆ ਨਹੀਂ ਇਹਨੂੰ। ਮੈਂ ਕਿਹਾ ਮੁੰਡੇ ਨੂੰ, ਮੈਂ ਧੀਰੇ ਹਨੀ ਦੇਖ, ਉਹਦੀ ਮੰਮੀ ਅੰਦਰ ਬੈਠੀ ਸੀ।
ਅੱਛਾ ਜੀ।
ਹਾਂ, ਜਦ ਨਿਕਲ ਕੇ ਭੱਜ ਕੇ ਦੇਖਿਆ ਤਾਂ ਇੱਥੇ ਢਾਇਆ ਪਿਆ।
ਅੱਛਾ ਜੀ।
ਹਾਂ, ਇਹਨੇ ਮਸਾਂ ਭੂਰੀ ਚ ਲਪੇਟ ਕੇ ਚੱਕ ਕੇ ਛਡਾਇਆ ਉਹਨਾਂ ਤੋਂ। ਐਡੇ ਐਡੇ ਸੀ, 6-7 ਸ਼ੇਰਾਂ ਵਰਗੇ।
ਅੱਛਾ ਜੀ। ਅੱਛਾ ਜੀ।
ਹਾਂ, ਇੱਥੋਂ ਲੋਕ ਦੱਸਦੇ ਨੇ, ਮੈਂ ਕਿਹਾ ਮੇਰੇ ਤੋਂ ਇੱਥੋਂ ਖਾ ਲਿਆ।
ਅੱਛਾ ਜੀ।
ਹਾਂ, ਕੰਢੀ ਤੋਂ ਪੁੱਤ ਨੂੰ ਬਸ ਸੋਨੇ ਵਰਗਾ ਲਾਲ ਮਿੰਟ 'ਚ ਹੀ ਘੁਮਾਤਾ।
ਹਾਂਜੀ। ਅੱਛਾ ਮਾਤਾ, ਆਏ ਦਿਨ ਅਜਿਹੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਸੁਪਰੀਮ ਕੋਰਟ ਨੇ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ, ਕਿੱਦਾਂ ਦੇਖਦੇ ਹੋ ਫੈਸਲੇ ਨੂੰ?
ਉਹ ਤਾਂ ਵਧੀਆ ਕਹਿੰਦੇ ਨੇ ਵੀ ਹਾਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ।
ਹਾਂ। ਅੱਛਾ ਜੀ। ਲੱਗਦਾ ਕਿ ਆਮ ਲੋਕਾਂ ਨੂੰ, ਹੁਣ ਛੋਟੇ ਬੱਚਿਆਂ ਨੂੰ ਖਾਸ ਤੌਰ ਤੇ ਜਿਹੜਾ ਖਤਰਾ ਬਣ ਗਿਆ।
ਇਹਦਾ ਹਾਂ, ਖਤਰਾ, ਡਰਦੇ ਵਿਚਾਰੇ ਜਵਾਕ ਇੱਥੇ ਥਾਈਂ ਨਹੀਂ ਜਾ ਸਕਦੇ, ਸਿਆਣੇ ਨਹੀਂ। ਉਹ ਪੰਡਤ ਅੱਗੇ ਆ ਮੰਦਿਰ ਚੋਂ ਆ ਸਾਡੇ ਆ ਜਾਂਦੇ ਗੇੜਾ ਮਾਰਨ, ਹੁਣ ਉਹ ਵੀ ਨਹੀਂ ਆਉਂਦੇ, ਡਰਦੇ ਉਦਣ ਦੇ। ਦੇਖ ਲਾ ਐਡੇ ਐਡੇ ਬੰਦੇ, ਇੰਨਾ ਡਰ ਹੋ ਗਿਆ ਹੈ।
ਹਾਂ ਮਾਤਾ, ਤੁਹਾਡਾ ਕਹਿੰਦੇ ਘਰ ਵੀ ਟੁੱਟ ਗਿਆ, ਤੁਹਾਡੀ ਜਿਹੜੀ ਨੂੰਹ ਵੀ ਕਹਿੰਦੇ।
ਹਾਂ, ਉਹ ਵੀ ਬਸ ਕਹਿੰਦੇ ਆ, ਮਿੰਨਤਾਂ ਕਰਦੇ ਆ, ਆਉਣੀ ਕਹਿੰਦੀ ਮੈਂ ਨਹੀਂ ਆਉਣਾ।
ਉੱਥੇ ਹੀ ਪੀੜਤ ਪਰਿਵਾਰਾਂ ਨੇ ਕਿਹਾ ਕਿ ਮਾਣਯੋਗ ਅਦਾਲਤ ਦੇ ਫੈਸਲੇ ਨੂੰ ਅਸੀਂ ਬਿਲਕੁਲ ਸਹੀ ਮੰਨਦੇ ਹਾਂ। ਉਹਨਾਂ ਕਿਹਾ ਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਕੁੱਤਿਆਂ ਵੱਲੋਂ ਛੋਟੇ ਬੱਚਿਆਂ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਤੇ ਉਹਨਾਂ ਨੂੰ ਨੋਚ-ਨੋਚ ਕੇ ਖਾ ਜਾਂਦੇ ਨੇ, ਜਿਸ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਹੋ ਜਾਂਦੀ ਹੈ। ਇਸ ਕਰਕੇ ਇਹਨਾਂ ਦੇ ਉੱਤੇ ਅਜਿਹਾ ਹੀ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਲੋਕ ਸੁਰੱਖਿਅਤ ਰਹਿਣ।
ਕੀ ਨਾਮ ਹੈ ਜੀ ਤੁਹਾਡਾ?
ਜਗਜੀਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਨਿਊ ਮਾਧੋਪੁਰੀ, ਲੁਧਿਆਣਾ।
ਅੱਛਾ, ਤੁਸੀਂ ਵੀ ਕੋਈ ਪੇਸ਼ੈਂਟ ਲੈ ਕੇ ਆਏ ਹੋ?
ਹਾਂਜੀ।
ਕੀ ਕੁੱਤੇ ਨੇ ਵੱਢ ਲਏ?
ਹਾਂਜੀ।
ਕਿਹਨੂੰ ਵੱਢ ਲਏ?
ਬੇਟੇ ਨੂੰ।
ਬੇਟੇ ਨੂੰ। ਕਿੰਨੀ ਉਮਰ ਹੈ ਬੇਟੇ ਦੀ?
40 ਸਾਲ।
ਅੱਛਾ, ਕੀ ਦੇਖਦੇ ਹੋ ਵੀ ਜਿਵੇਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਵੀ ਦਿੱਲੀ ਐਨਸੀਆਰ ਦੇ ਜਿੰਨੇ ਕੁੱਤੇ ਆ ਵੀ ਸਾਰੇ ਹਟਾ ਦੇਣੇ ਚਾਹੀਦੇ ਇਹਨਾਂ ਨੂੰ?
ਸਭ ਢਾਹ ਦੇਣਾ ਚਾਹੀਦਾ ਜੀ। ਬੱਚਿਆਂ ਦਾ ਗਲੀ ਲੰਘਣਾ ਬੰਦ ਹੋਇਆ।
ਹੂੰ।
ਬੱਚਾ ਨਾ ਬਾਹਰ ਜਾ ਸਕਦਾ, ਡਰਦਾ ਡੋਗੀ ਡੋਗੀ ਡੋਗੀ।
ਹੂੰ।
ਵੱਡੇ ਵੀ ਡਰਦੇ ਬਹੁਤ, ਕੁੱਤੇ ਪਿੱਛੇ ਪਿੱਛੇ ਭੱਜਦੇ ਨੇ।
ਹੂੰ। ਹੂੰ।
ਜੇ ਕਿਸੇ ਨੂੰ ਸਵੇਰੇ ਥੋੜ੍ਹਾ ਜਲਦੀ ਜਾਣਾ ਪਏ, ਕੁੱਤਿਆਂ ਤੋਂ ਡਰਦੇ ਨਹੀਂ ਜਾਂਦੇ।
ਹੂੰ।
ਰਾਤੀ 10 ਵਜੇ ਬਾਅਦ ਕੋਈ ਘਰੋਂ ਬਾਹਰ ਨਿਕਲ ਨਹੀਂ ਸਕਦਾ।
ਕਿੰਨੇ ਕੁੱਤੇ ਤੁਹਾਡੇ ਇਲਾਕੇ 'ਚ?
ਬਹੁਤ ਕੁੱਤਾ ਹੈ ਭਾਈ, ਕਿੰਨੇ ਗਿੱਲੀ ਦੇ ਥਾਂ ਹਜ਼ਾਰਾਂ ਕੁੱਤਾ ਹੋਣਾ ਨਿਊ ਮਾਧੋਪੁਰ ਇਲਾਕੇ 'ਚ।
ਕੋਈ ਕਾਰਪੋਰੇਸ਼ਨ ਵਾਲੇ ਆਏ ਕਦੇ ਚੱਕਣ ਲਈ ਜਾਂ ਦੇਖਣ ਲਈ ਕੋਈ ਇੰਜੈਕਸ਼ਨ?
ਉਹ 4-5 ਸਾਲ ਪਹਿਲੇ ਆਏ ਸੀ ਭਾਜੀ, ਹੁਣ ਕੋਈ ਨਹੀਂ ਆ ਰਿਹਾ।
ਹੂੰ। ਕਿੰਨੇ ਕੁ ਮਤਲਬ ਦਹਿਸ਼ਤ ਆ ਇਲਾਕੇ ਦੇ ਵਿੱਚ?
ਬਹੁਤ ਡਰ ਭਾਜੀ, ਬੱਚਾ ਘਰੋਂ ਜਾਣ ਤੋਂ ਬਾਅਦ ਕੋਈ ਸਮਾਨ ਲੈਣ ਜਾਣ ਤੋਂ ਡਰਦਾ।
ਹੂੰ। ਹੂੰ। ਤੇ ਹੁਣ ਕਿੰਨਵਾਂ ਟੀਕਾ ਲੱਗਿਆ ਹੈ ਬੇਟੇ ਨੂੰ ਤੁਹਾਡੇ?
ਅੱਜ ਤਾਂ ਪਹਿਲੇ ਹੀ ਲੈਣ ਆਏ ਆ।
ਪਹਿਲਾਂ ਹੀ ਲੱਗਿਆ ਜੀ।
ਹਾਂ,
ਕਦੋਂ ਦੀ ਘਟਨਾ ਹੈ, ਕਦੋਂ ਵੱਢਿਆ ਸੀ?
ਆਹ 2 ਦਿਨ ਹੋ ਗਏ ਨੇ।
2 ਦਿਨ। ਹੂੰ। ਤੇ ਮਤਲਬ ਕਿ ਕਿੱਥੇ ਕਿੰਨੇ ਕੁੱਤਿਆਂ ਨੇ ਵੱਢਿਆ, ਇੱਕ ਨਹੀਂ?
ਨਹੀਂ, ਇੱਕੋ ਕੁੱਤੇ ਨੇ ਉਹ ਬੂਟ ਹੀ ਪਾੜ ਦਿੱਤਾ ਸੀ, ਪੈਰ 'ਚ ਬੂਟ ਲੱਗਦਾ, ਬੂਟ ਫਟ ਗਏ ਸਾਰੇ।
ਹੂੰ। ਸੁਪਰੀਮ ਕੋਰਟ ਜਿਹੜਾ ਕਹਿੰਦਾ ਵੀ ਇਹ ਹਟਾ ਦੇਣੇ ਚਾਹੀਦੇ ਆ, ਪਰ ਕੁਝ ਲੋਕ ਕਹਿੰਦੇ ਵੀ ਨਹੀਂ ਹਟਾਣੇ ਚਾਹੀਦੇ।
ਢਾਹ ਦੇਣੇ ਚਾਹੀਦੇ ਆ, ਢਾਹ ਦੇਣੇ ਚਾਹੀਦੇ ਆ, ਢਾਹ ਦੇਣੇ ਚਾਹੀਦੇ ਭਾਜੀ, ਢਾਹਣੇ ਚਾਹੀਦੇ ਆ।
ਹੂੰ। ਠੀਕ। ਕੁੱਤੇ ਨੇ ਤੁਹਾਡੇ ਆਵਾਰਾ ਕੁੱਤੇ ਨੇ ਦੰਦ ਮਾਰਿਆ, ਕਿੱਥੇ ਮਾਰਿਆ?
ਇੱਥੇ ਲੁਧਿਆਣੇ ਹੀ, ਪੈਰ ਤੇ ਮਾਰਿਆ ਸੀ।
ਲੁਧਿਆਣੇ। ਪੈਰ ਤੇ ਮਾਰਿਆ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ ਵੀ ਜਿੱਦਾਂ ਹੁਣ ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ ਵੀ?
ਹਾਂ, ਕੰਟਰੋਲ ਤਾਂ ਹੋਣਾ ਚਾਹੀਦਾ ਜੀ। ਆਰਾਮ ਨਾਲ।
ਜਿੱਦਾਂ ਸੁਪਰੀਮ ਕੋਰਟ ਕਹਿੰਦਾ ਵੀ ਇਹਨਾਂ ਨੂੰ ਵੀ ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਤੁਸੀਂ ਕਿੱਦਾਂ ਦੇਖਦੇ ਹੋ?
ਪਾਬੰਦੀ ਤਾਂ ਲੱਗਣੀ ਚਾਹੀਦੀ। ਪਹਿਲੇ ਆਏ ਸੀ, ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ, ਪਰ ਹੁਣ ਜ਼ਿਆਦਾ ਹੀ ਹੋ ਗਏ ਨੇ।
ਕਿੰਨੇ ਕੁ ਅਵਾਰਾ ਕੁੱਤੇ ਤੁਹਾਡੇ?
ਬਹੁਤ, ਸਾਡੇ ਮੁਹੱਲੇ ਤਾਂ ਬਹੁਤ, ਰਾਤ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ ਸਾਡਾ। ਤੇ ਬੱਚੇ ਵੈਸੇ ਹੀ ਡਰਦੇ ਨੇ।
ਸਕੂਟਰਾਂ ਮੋਟਰਸਾਈਕਲਾਂ ਪਿੱਛੇ ਪੈ ਨੇ।
ਹਾਂਜੀ ਹਾਂਜੀ।
ਤੇ ਕਿੱਦਾਂ ਇਹ ਲੋਕ ਫਿਰ ਲੋਕ ਹੀ ਰੋਟੀ ਦਿੰਦੇ ਆ, ਕਿੱਦਾਂ ਮਤਲਬ ਪਲਦੇ ਕਿੱਦਾਂ?
ਹਾਂ, ਲੋਕ ਹੀ ਰੋਟੀ ਦਿੰਦੇ ਨੇ, ਆਂਡੇ ਖਵਾ ਦਿੰਦੇ, ਮੀਟ ਖਵਾ ਦਿੰਦੇ ਲੋਕ। ਤੋਂ ਪਰੇਸ਼ਾਨ।
ਪਰ ਪਰੇਸ਼ਾਨ ਆਮ ਲੋਕਾਂ ਨੂੰ ਕਰਦੇ। ਕਿੰਨਵਾਂ ਟੀਕਾ ਤੁਸੀਂ ਲਵਾਇਆ ਹੁਣ?
ਪਹਿਲਾ ਟੀਕਾ ਲਵਾਇਆ ਜੀ।
ਪਹਿਲਾ ਟੀਕਾ। ਤੁਹਾਡੇ ਤੋਂ ਪਹਿਲਾਂ ਕਿੰਨੇ ਕੁ ਬੰਦੇ ਆ ਚੁੱਕੇ ਆ ਹੁਣ ਤੱਕ?
ਹਾਂ, ਕਾਫੀ ਬੰਦੇ ਆਏ ਜੀ।
ਖੈਰ, ਕਈ ਵਾਰ ਕੀ ਹੁੰਦਾ ਕਿ ਲੋਕ ਆਪਣੇ ਘਰਾਂ ਦੇ ਵਿੱਚ ਪਹਿਲਾਂ ਤਾਂ ਕੁੱਤੇ ਨੂੰ ਪਾਲ ਲੈਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਆਵਾਰਾ ਛੱਡ ਦਿੰਦੇ ਨੇ, ਜਿਸ ਕਰਕੇ ਉਹ ਖੁੰਖਾਰੂ ਬਣ ਜਾਂਦੇ ਨੇ ਤੇ ਲੋਕਾਂ ਦੀ ਜਾਨ ਦੇ ਉੱਤੇ ਹਾਵੀ ਹੋ ਜਾਂਦੇ ਨੇ। ਅਸੀਂ ਅਕਸਰ ਹੀ ਅਨੇਕਾਂ ਤਸਵੀਰਾਂ ਦੇਖੀਆਂ ਜਿੱਥੇ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਰਾਹ ਵਿੱਚ ਜਾਂਦੇ ਲੋਕਾਂ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।